ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੰਗਨਾ। ਸੰਗਨਾ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪਿੰਡ। ਝਬਾਲ ਤੋਂ ਜਦੋਂ ਅੰਮ੍ਰਿਤਸਰ ਸਾਹਿਬ ਨੂੰ ਆਉਣੇ ਆ ਤਾਂ ਰਸਤੇ ਵਿੱਚ ਦੋਸਤੋ ਬੋੜੂ ਪੁਲ, ਬੋੜੂ ਪੁਲ ਤੋਂ ਵੀ ਤੁਸੀਂ ਸਿੱਧੀ ਵਿਜ਼ਿਟ ਜਿਹੜੀ ਆ ਪਿੰਡ ਸੰਗਨੇ ਕਰ ਸਕਦੇ ਜੇ, ਤੇ ਖੈਰਦੀ ਤੋਂ ਵੀ ਤੁਸੀਂ ਜਿਹੜੀ ਦੋਸਤੋ ਪਿੰਡ ਠਾਠਗੜ੍ਹ ਤੇ ਠਾਠਗੜ੍ਹ ਤੋਂ ਵੀ ਪਿੰਡ ਸੰਗਨੇ ਵਿਜ਼ਿਟ ਕਰ ਸਕਦੇ ਜੀ। ਵੀਰ ਕਾਲੇ ਕੋਲ ਆਇਆ ਦੋਸਤੋ, ਕਾਲਾ ਵਪਾਰੀ ਆ ਵੀਰ, ਵਪਾਰ ਦਾ ਕੰਮ ਕਰਦਾ। ਨਾਲ ਇੱਕ ਬੰਨੇ ਤੁਹਾਨੂੰ ਆਪਾਂ ਸਟਾਰਟਿੰਗ ਤੋਂ ਦਿਖਾ ਦਿੰਨੇ ਆ, ਡੇਅਰੀ ਵਾਲੇ ਪਸ਼ੂ ਵੀ ਹੈਗੇ ਦੋਸਤੋ। ਡੇਅਰੀ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਆ ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ ਇਸ ਘਰੇ। ਮੱਝਾਂ ਤੁਹਾਨੂੰ ਦਿਖਾ ਦਾਂਗੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ 5, 3 ਮੱਝਾਂ ਸੂਈਆਂ ਸਵਾਈਆਂ ਨੇ ਤੇ 2 ਗੱਭਣ ਤਿਆਰ ਬਰ ਤਿਆਰ ਆ, ਠੀਕ ਆ ਜੀ। ਸੋ ਪੰਜਾਂ ਨਗਾਂ ਦੀ ਆਪਾਂ ਡਿਟੇਲ ਵੀਰ ਕਾਲੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਪਸ਼ੂ ਚੰਗੇ ਹੁੰਦੇ ਆ, ਪਸ਼ੂ ਵੱਡੇ ਹੁੰਦੇ ਆ ਦੋਸਤੋ। ਜ਼ਿਆਦਾਤਰ ਮੱਝਾਂ ਜਿਹੜੀਆਂ ਮਾਲਵੇ ਬੈਲਟ ਦੀਆਂ ਹੁੰਦੀਆਂ, ਠੀਕ ਆ ਜੀ। ਫਰੀਦਕੋਟ ਮੁਕਤਸਰ ਏਰੀਆ ਦੀਆਂ ਜ਼ਿਆਦੀਆਂ ਮੱਝਾਂ ਉਧਰੋਂ ਲੈ ਕੇ ਆਉਂਦੇ ਆ ਵੀਰ ਹੋਣੀ। ਤੇ ਦੁੱਧ ਵੀ ਹੁਣ ਚੰਗਾ ਖਾਸਾ, ਜਿਹੜੀਆਂ ਮੱਝਾਂ ਸੂਈਆਂ ਸਵਾਈਆਂ ਨੇ ਇਹਨਾਂ ਥੱਲੇ ਕੋਈ 12 15 15 14 14 ਕਿਲੋ ਦੁੱਧ ਹਾਜ਼ਰ ਆ। ਤੇ ਦੋ ਜਿਹੜੀਆਂ ਝੋਟੀਆਂ ਮੱਝਾਂ ਸੂਣ ਵਾਲੀਆਂ ਦੋਸਤੋ, ਇਹਨਾਂ ਦੀ ਆਪਾਂ ਡਿਟੇਲ ਸਟਾਰਟਿੰਗ ਇੱਕ ਸ਼ੁਰੂਆਤ ਆਪਾਂ ਇਹਨਾਂ ਮੱਝਾਂ ਝੋਟੀਆਂ ਤੋਂ ਕਰ ਲਾਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੰਗਨੇ ਕਰਨੀ ਹੈ ਦੋਸਤੋ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ 24 ਮਈ ਆ ਦੋਸਤੋ, ਤੇ ਕੱਲ 25 ਮਈ ਨੂੰ ਸਵੇਰ 6 ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਬਾਕੀ ਜਿਹੜਾ ਵੀ ਪਸ਼ੂ ਐਨੀਮਲ ਪਸੰਦ ਆਊਗਾ, ਜੇਕਰ ਗੱਭਣ ਪਸ਼ੂ ਕਿਸੇ ਵੀਰ ਦੀ ਨਿਗਾਹ ਚੜ੍ਹਦਾ ਪਸੰਦ ਆਉਂਦਾ ਤੇ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰਨੀ ਆ। ਤੇ ਸੋਇਆ ਸੋਇਆ ਪਸ਼ੂ ਲੈ ਕੇ ਜਾਂਦੇ ਜੇ, ਬੇਸ਼ੱਕ ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਊਗਾ ਉਹਦੀ ਤਸੱਲੀ ਕਰਨ ਲਈ ਤੁਸੀਂ ਪਿੰਡ ਵਿਜ਼ਿਟ ਕਰ ਲਿਓ, ਠੀਕ ਆ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਕਾਲੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਕਾਲੇ ਬਾਈ ਠੀਕ ਠਾਕ ਜੇ?
ਠੀਕ ਠਾਕ ਬਾਈ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਲੈ ਵੀ ਕਾਲੇ ਵੀਰ, ਵੀਡੀਓ ਬੇਸ਼ੱਕ ਆਪਣੀ ਪਹਿਲੀ ਆ ਤੇ ਚਲੋ ਇਸ ਪਿੰਡੋਂ ਪਹਿਲਾਂ ਵੀ ਇੱਕ ਦੋ ਆਪਾਂ ਵੀਡੀਓ ਪਾਈਆਂ ਨੇ, ਪਰ ਤੁਹਾਡੀ ਵੀਡੀਓ ਪਹਿਲੀ ਆ ਤੇ ਆਪਣਾ ਫਾਰਮ ਤੇ ਪੂਰੀ ਵੀਰਾਂ ਨੂੰ ਡਿਟੇਲ ਦੇ ਦਈਏ।
ਹਾਂਜੀ ਹਾਂਜੀ
ਡੇਅਰੀ ਦਾ ਕੰਮ ਵੀ ਹੈਗਾ, ਨਾਲ ਦੀ ਨਾਲ ਪਸ਼ੂ ਵਪਾਰ ਦਾ ਕਿੱਤਾ ਵੀ ਹੈ ਤੁਹਾਡਾ।
ਹਾਂਜੀ ਹਾਂਜੀ ਵੀਰ ਜੀ, ਆਪਣਾ ਵਪਾਰ ਦਾ ਵੀਰ ਜੀ ਮੱਝਾਂ ਆਪਣੇ ਤੋਂ ਵੱਡੀ ਗਿਣਤੀ 'ਚ ਆਉਂਦੀਆਂ ਰਹਿੰਦੀਆਂ ਏ।
ਠੀਕ ਹੈ ਜੀ।
5-7 ਮੱਝਾਂ ਆਪਣੇ ਕੋਲ ਹੁੰਦੀਆਂ ਹੁੰਦੀਆਂ, ਜਦੋਂ ਮਰਜ਼ੀ ਕੋਈ ਵੀਰ ਆ ਸਕਦਾ।
ਮਤਲਬ ਕਿ ਸੇਲ ਵਾਲੀਆਂ।
ਦੋ ਮੱਝਾਂ ਗੱਭਣਾਂ ਜੇ ਤੇ ਤਿੰਨ ਮੱਝਾਂ ਸੂਈਆਂ ਸਵਾਈਆਂ ਜੇ।
ਅੱਛਾ ਜੀ, ਅੱਛਾ। ਤਿੰਨ ਸੂਈਆਂ, ਦੋ ਗੱਭਣ।
ਹਾਂਜੀ।
ਲੈ ਵੀ। ਅੱਛਾ ਕਾਲੇ, ਇੱਕ ਨੰਬਰ ਵੀਰ ਆਪਣੇ ਬੋਲਦੇ, ਫੋਨ ਨੰਬਰ ਜਿਨ੍ਹਾਂ ਤੇ ਸੰਪਰਕ ਕਰਨਾ ਵੀਰਾਂ ਨੇ।
ਫੋਨ ਨੰਬਰ ਵੀਰ ਜੀ ਮੇਰਾ ਹੈ 8427350613, 8427350613।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਵੀਰ ਕਾਲੇ, ਪਹਿਲੇ ਨੰਬਰ ਤੇ ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰ ਲਈ। ਹਾਂਜੀ, ਆ ਜਾਓ। ਠੀਕ ਆ। ਅੱਛਾ ਕਾਲੇ ਵੀਰ, ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰ ਲਈਏ ਤਾਂ ਸੂਆ ਦੱਸ ਦਈਏ ਵੀ ਸੂਆ ਕਿੰਨਵਾਂ ਸੂਰੀ ਅੱਗੇ।
ਇਹ ਵੀਰ ਜੀ ਤੀਸਰਾ ਸੂਆ ਸੂਰੀ ਜੇ ਮਾਲਕਾਂ ਵੱਲੋਂ, ਤੀਜੇ ਸੂਏ 5-7 ਦਿਨ ਲੈਂਦੀ, ਬਸ 5-7 ਦਿਨਾਂ ਦੇ ਵਿੱਚ ਕੱਚੀ ਸੂ ਪੈਣਾ ਹੋਣੇ ਨੇ।
ਤੇ ਠੀਕ ਹੈ ਜੀ।
ਹਾਂਜੀ, ਬੇਭੰਨੇ ਆ।
ਲਓ ਵੀ ਦੋਸਤੋ, ਤੀਜਾ ਸੂਆ ਸੂਣ ਵਾਲੀ ਆ ਮੱਝ, 5-7 ਦਿਨਾਂ ਦੇ ਵਿੱਚ ਪੂਰੀ ਤਿਆਰੀ ਹੋ ਜਾਊਗੀ।
ਸੋ ਸੋਹਣੇ ਚੌੜੇ ਪਿੱਠ ਪੁੜੇ ਦੇ ਵਿੱਚ ਆ ਤੇ ਵੱਡੀ ਮੱਝ ਆ, ਠੀਕ ਆ ਜੀ।
ਪੂਰੀ ਵੱਡੀ ਮੱਝ ਜੀ।
ਸੋ ਕੱਦ ਇੱਕ ਵਾਰੀ ਮੈਂ ਜ਼ਿਕਰ ਕਰ ਦਿੰਦਾ ਦੋਸਤੋ, ਮੱਝਾਂ ਜਿੰਨੀਆਂ ਵੀ ਤੁਸੀਂ ਵੇਖੋਗੇ ਸਾਰੀਆਂ ਵੱਡੇ ਕੱਦ ਕਾਠ ਦੇ ਵਿੱਚ ਆ। ਇੱਕ ਝੋਟੀ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾਵਾਂਗੇ, ਨੀਲੀ ਦਾ ਪੱਖ ਆ, ਮੀਡੀਅਮ ਹਾਈਟ ਦੇ ਵਿੱਚ ਆ, ਨਾ ਬਾਹਲੀ ਵੱਡੀ ਤੇ ਨਾ ਹੀ ਦਰਮਿਆਨੀ ਆ, ਇਹ ਵਿਚਲਾ ਮੇਲ ਹੋਊਗਾ। ਬਾਕੀ ਮੱਝਾਂ ਝੋਟੀਆਂ ਜਿੰਨੀਆਂ ਵੀ ਆ ਸਾਰੀਆਂ ਤੁਸੀਂ ਵੇਖੋ ਕੰਧ ਕੰਧ ਜਿਹੜੀਆਂ, ਠੀਕ ਆ ਜੀ। ਇਹ ਤੀਜਾ ਸੂਆ ਇਹ ਮੱਝ ਸੂਣੀ ਹੈ ਤੇ ਦਿਨ 6-7 ਲੈ ਜਾਊਗੀ।
ਹਾਂਜੀ ਬਾਈ।
ਤੇ ਵੀਰ ਕਾਲੇ, ਬਾਕੀ ਜਿਹੜੀ ਮੱਝ ਆਪਣੇ ਕੋਲ ਗੱਭਣ ਆ, ਭਾਰ ਪਿੱਛੇ ਦੀ ਤਿੱਪਣ ਤੁੱਪਣ ਦੀ ਆਪਣੀ ਤਸੱਲੀ ਆ ਪੂਰੀ?
ਹਾਂਜੀ ਵੀਰ, ਇੱਕ ਨੰਬਰ ਐ, ਕੋਈ ਤਸੱਲੀ ਕਰਕੇ ਆਪਣੇ ਵੀਰ ਲੈ ਕੇ ਜਾਵੇ, ਆਪਾਂ ਪੂਰੀ ਚੈੱਕ ਕਰਕੇ ਲਿਆਂਦੀ।
ਆ ਬਿਲਕੁਲ ਬਿਲਕੁਲ। ਲਓ ਦੋਸਤੋ, ਬੇਸ਼ੱਕ ਅੱਗੋਂ ਵਪਾਰ ਦਾ ਕੰਮ ਆ ਤੇ ਆਪਾਂ ਹਰ ਵਾਰ ਜ਼ਿਕਰ ਕਰਦੇ ਆ ਵੀ ਅੱਗੋਂ ਵਪਾਰੀ ਵੀਰਾਂ ਨੇ ਆਪਣੀ ਤਸੱਲੀ ਜਿਹੜੀ ਉਹ ਬਖੂਬੀ ਢੰਗ ਨਾਲ ਕੀਤੀ ਹੁੰਦੀ ਆ। ਅੱਗੋਂ ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਤੁਸੀਂ ਬੇਝਿਜਕ ਬਿਲਕੁਲ ਟਿੱਪ ਕੇ ਭਰਾ ਕੇ ਆਪਣੀ ਤਸੱਲੀ ਕਰ ਲਿਓ, ਭਾਰ ਪਿੱਛੇ ਦੀ ਪੂਰੀ ਤਸੱਲੀ ਆ। ਸੋ ਪੁੱਠਾ ਪੱਠਾ ਵੇਖੋ, ਪੂਰੀ ਚੌੜੀ ਉੱਪਰੋਂ ਚੌੜਾਈ ਦੇ ਵਿੱਚ ਆ, ਮੰਜਾ ਡਹਿੰਦਾ ਕਰਮ ਵਾਲੀ ਦੇ ਉੱਤੇ, ਠੀਕ ਆ ਜੀ। ਪੂਰੀ ਵੱਡੀ ਮੱਝ ਆ। ਤੇ ਪਲੀ ਸਾਂ ਵੀ ਵੇਖਦੇ ਆ ਸਾਰੇ, ਤੁਸੀਂ ਜੱਜਮੈਂਟ ਕਰ ਲਿਓ, ਪਲੀ ਸਾਂ ਵੀ ਪੂਰੀ ਆ। ਤੀਜਾ ਸੂਆ, ਫੇਸ ਕੁਆਲਿਟੀ ਬਿਲਕੁਲ ਪਤਲਾ ਫੇਸ ਆ। ਤੇ ਬੈਕ ਸਾਈਡ ਤੁਸੀਂ ਵੇਖੋ, ਜਿਵੇਂ ਜਿਵੇਂ ਮੱਝ ਪਿੱਛੇ ਨੂੰ ਆਉਂਦੀ ਆ, ਬੈਕ ਸਾਈਡ ਪੁੱਠੇ ਵਾਲੀ ਸਾਈਡ ਨੂੰ ਉਵੇਂ ਉਵੇਂ ਥੱਬਿਆਂ ਦੇ ਥੱਬੇ ਕਰਮ ਵਾਲੀ, ਠੀਕ ਆ। ਤੇ ਲੈ ਵੀਰ ਕਾਲੇ, ਇੱਕ ਵਾਰੀ ਖੋਲ ਕੇ ਇਹਨੂੰ ਲੰਮਾ ਤੋੜ ਕੇ ਦਿਖਾਈਏ। ਸੋ ਤੀਜਾ ਸੂਆ ਦੋਸਤੋ ਇਸ ਮੱਝ ਨੇ ਸੂਣਾ ਤੇ ਦਿਨ 6-7, ਘੱਟੋ ਘੱਟ ਵੀ 6-7 ਕੁ ਦਿਨ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਲਓ ਵੀ
ਮੱਝਾਂ ਵੱਡੀਆਂ ਆਉਂਦੀਆਂ, ਠੀਕ ਆ ਜੀ, ਮੱਝਾਂ ਵੱਡੀਆਂ ਨੇ। ਬਾਕੀ ਜਿਵੇਂ ਜਿਵੇਂ ਆਪਾਂ ਤੁਹਾਨੂੰ ਦਿਖਾਈ ਚੱਲਾਂਗੇ, ਸੋ ਉਵੇਂ ਉਵੇਂ ਤੁਹਾਨੂੰ ਪਤਾ ਲੱਗਦਾ ਜਾਊਗਾ ਵੀ ਚੰਗੇ ਪਸ਼ੂ ਆ। ਤੇ ਜਿਹੜੇ ਵੀਰ ਨੇ, ਆਪਾਂ ਹਮੇਸ਼ਾ ਗੱਲ ਕਰਦੇ ਆ ਵੀ ਚੰਗੇ ਪੈਸੇ ਖਰਚ ਕਰਨੇ ਆ, ਚੰਗਾ ਪਸ਼ੂ ਲੱਭ ਰਹੇ ਜੇ, ਤੇ ਉਹ ਤੁਸੀਂ ਜ਼ਰੂਰ ਖਰੀਦਦਾਰੀ ਕਰ ਲਿਓ, ਠੀਕ ਆ। ਆਹ ਦੇਖੋ,
ਪੂਰੀ ਵੱਡੀ ਰਾਸ ਆ।
ਹਾਂ ਲਓ ਵੀ, ਠੀਕ ਹੈ, ਠੀਕ ਹੈ। ਸੋ ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਮਿਲਕ ਵੀ ਦੋਸਤੋ ਸੋਹਣਾ ਚਬਾਉਣਾ ਚਾਹੀਦਾ ਇਸ ਮੱਝ ਨੂੰ। ਬਾਕੀ ਉਮੀਦ ਚੰਗੀ ਕਰ ਸਕਦੇ ਹੋ ਤੁਸੀਂ ਵੀ, ਵੇਖਦੇ ਆ ਸਰ ਵੀ ਚੰਗਾ ਮਿਲਕ ਭਰੂਗੀ। ਹਜੇ 6-7 ਦਿਨਾਂ ਦੇ ਵਿੱਚ ਕਰਮਾਂ ਵਾਲੀ ਥੱਲਿਓਂ ਪੰਡਾਂ ਪਾ ਲੂਗੀ, ਠੀਕ ਆ ਜੀ। ਆਪਾਂ ਗੱਲ ਕਰਦੇ ਹੁੰਦੇ ਆ ਵੀ ਘੱਟ ਘੱਟ ਖੁੱਲੂਗੀ ਬੜਾ ਜੀ ਥੱਲਿਓਂ, ਠੀਕ ਆ। ਸੋ ਲੇਵੇ ਲਾਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ। ਆ ਦੇਖੋ। ਅੱਛਾ ਕਾਲੇ ਵੀਰ, ਕੀ ਡਿਮਾਂਡ ਕੀਤੀ ਇਹਦੀ, ਫਿਰ ਕੀ ਮੁੱਲ ਕਰਦੇ ਜੇ?
ਡਿਮਾਂਡ ਵੀਰ ਜੀ ਭਾਵੇਂ 1.20 ਕਰਾ ਲਈਏ ਤੇ ਭਾਵੇਂ 1.15 ਕਰਾ ਲਈਏ, ਹਾਂ ਨਾ ਜਿਹੜੀ 1.10 ਦੇ ਵਿੱਚ ਛੋੜ ਕਰਾਂਗੇ ਬਸ ਆਪਾਂ।
ਹਾਂਜੀ,
ਹਾਂਜੀ ਹਾਂਜੀ, ਮੁੱਲ ਭਾਵੇਂ 1.20 ਕਰੀ ਜਾਈਏ।
1,10,000 ਦੇ ਵਿੱਚੋਂ। ਲਓ ਵੀ ਮੱਝ ਦੋਸਤੋ ਪੂਰੀ ਵੱਡੀ ਆ ਤੇ 1,10,000 ਦੇ ਵਿੱਚੋਂ ਛੋਟ ਹੋਊਗੀ, ਠੀਕ ਆ ਜੀ। ਨਾਰਮਲੀ ਸਾਰੇ ਵੀਰਾਂ ਨੇ ਤੁਰ ਫਿਰ ਕੇ ਰੇਟ ਤੇ ਭਾਅ ਬਾਜ਼ਾਰ ਤਾਂ ਵੇਖਣਾ ਹੀ ਹੁੰਦਾ, ਪਰ ਰੇਟ ਤੁਸੀਂ ਵੇਖਦੇ ਜਾਇਓ ਨਾਲ ਦੀ ਨਾਲ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਮੰਗਣਾ ਪੈਂਦਾ। ਪਰ ਮੱਝ ਤਕਰੀਬਨ ਚੰਗੀ ਆ, ਫੁੱਲ ਵੱਡੀ, 1,10,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਵੀਡੀਓ ਪਹਿਲੀ ਆਪਣੀ ਤੇ ਮਾਨਤਾਨ ਦੋਸਤੋ ਜਿੰਨਾ ਵੀ ਹੋਣਾ ਹੋਇਆ ਓਨਾ ਮਾਨਤਾਨ ਖੁੱਲਾ ਵੀਰ ਕਰ ਦੂਗਾ, ਠੀਕ ਆ ਜੀ। ਤੇ ਗਾਂਹ ਤੋਂ ਵੀ ਕਿਉਂਕਿ ਕੰਮ ਚਲਾਉਣਾ ਹੈ, ਪਸ਼ੂ ਤੁਹਾਨੂੰ ਦਿਖਾਉਂਦੇ ਰਹਿਣੇ ਆ ਚੰਗੇ ਚੰਗੇ ਪਸ਼ੂ। ਤੇ 1 ਲੱਖ 10 ਦੇ ਵਿੱਚੋਂ ਮਾਨਤਾਨ। ਤੇ ਸੈਕਿੰਡ ਨੰਬਰ ਤੇ ਕਾਲੇ ਵੀਰ ਆਹ ਜਿਹੜੀ ਝੋਟੀ ਆਪਣੇ ਕੋਲ ਖੜੀ ਆ,
ਇਹ ਵੀਰ ਜੀ ਦੂਸਰਾ ਸੂਆ ਸੂਰੀ ਜੇ।
ਦੂਜਾ ਸੂਆ।
ਹਾਂਜੀ, 30 ਤਰੀਕ ਨੂੰ ਇਹਦੇ ਦਿਨ ਪੂਰੇ ਜੇ।
ਲਓ ਵੀ ਦੋਸਤੋ, 30 ਮਈ ਨੂੰ ਦਿਨ ਪੂਰੇ ਆ, ਠੀਕ ਆ।
5 ਲੈ ਜੇ ਉੱਤੇ 7 ਲੈ ਜੇ।
ਅਜੇ ਤਕਰੀਬਨ 6-7 ਹੀ ਬਾਕੀ ਆ ਦਿਨ, ਹਨਾ।
ਹਾਂਜੀ ਹਾਂਜੀ।
ਬਾਕੀ ਮੂੰਹ ਮੱਥੇ ਦੀ ਬਹੁਤ ਸੋਹਣੀ ਹੈ ਤੇ
ਮੂੰਹ ਮੱਥੇ ਦੀ ਐ ਨਿੱਕਾ ਸਿੰਗ, ਦੂਜਾ ਸੂਆ ਇਹ ਹਲੇ।
ਲਓ ਜੀ, ਠੀਕ ਆ ਜੀ। ਸਿੰਗ ਸੁੰਗ ਬੜਾ ਵਧੀਆ, ਬਿਲਕੁਲ ਗੁਲਾਈ ਦੇ ਵਿੱਚ ਛੋਟਾ ਸਿੰਗ, ਬਿੱਲੀ ਮਣਕੀ ਅੱਖ ਤੇ ਠੋਡੀ ਤੇ ਪੂਰਾ ਨਿਸ਼ਾਨ ਆ, ਠੀਕ ਆ।
ਥਣ ਚੱਡਾ ਪੂਰਾ ਵਿਰਲਾਂ ਦੇ,
ਬਹੁਤ ਖੂਬਸੂਰਤ ਝੋਟੀ ਆ, ਠੀਕ ਆ ਜੀ। ਦੂਜਾ ਸੂਆ ਸੂਣ ਵਾਲੀ ਆ ਇਹ, ਗੱਭਣ ਆ ਦੋਸਤੋ, ਤਿਆਰੀ ਵਾਲੀ ਆ। ਤਕਰੀਬਨ ਇਹ ਵੀ 6-7 ਕੁ ਦਿਨ ਹਜੇ ਕੱਢ ਜਾਊਗੀ, ਸੋ 6-7 ਕੁ ਦਿਨ ਹਜੇ ਲੈਂਦੀ ਆ। ਤੇ ਵਿਰਲਾਂ ਬੁਰਲਾਂ ਬਹੁਤ ਜ਼ਿਆਦੀਆਂ ਸੋਹਣੀਆਂ, ਠੀਕ ਆ ਜੀ। ਪੁੱਠੇ ਪਾਠੇ ਦੀ ਪੂਰੀ ਚੌੜੀ ਉੱਪਰੋਂ ਤੇ ਰਾਜੀ ਵਜਨ ਲੋਡ ਤੁਸੀਂ ਵੇਖ ਕੇ ਚੈੱਕ ਕਰ ਲਓ, ਵਜਨ ਲੋਡ ਫੁੱਲ ਬੜਾ ਫੁੱਲ ਆ। ਆਹ ਦੇਖੋ ਜੀ,
ਬਟਨਾਂ ਵਾਲਾ ਚੱਡਾ ਜੇ।
ਠੀਕ ਆ। ਲੈ ਵੀਰ ਕਾਲੇ, ਇੱਕ ਵਾਰੀ ਇਹ ਵੀ ਖੋਲ ਕੇ ਮਾੜਾ ਦਰਸ਼ਨ ਕਰਾਈਏ ਵੀਰਾਂ ਨੂੰ ਤੋਰ ਕੇ। ਤੇ ਚੰਗੀ ਜੰਮੀ ਭਲੀ ਆ ਦੋਸਤੋ, ਕਿਸੇ ਪਾਸਿਓਂ ਕੋਈ ਲਿੱਸੀ ਫਿੱਕੀ ਨਾ ਮੇਰਾ ਵੀਰ ਮੰਨਿਆ। ਬਾਕੀ ਵੇਖਦੇ ਆ ਸਾਰੀ, ਤੁਸੀਂ ਜੱਜਮੈਂਟ ਕਰਨੀ ਆ। ਸੋਹਣੀ ਚੰਗੀ ਝੋਟੀ ਆ, ਦੇਖ ਦੁੱਖ ਬਹੁਤ ਪਿਆਰੀ, ਠੀਕ ਆ ਜੀ। ਸੋ ਨੀਲੀ ਦੇ ਵਿੱਚ ਜਿੱਦਾਂ ਇੱਕ ਆਪਾਂ ਮੋਸਟਲੀ ਪਸ਼ੂ ਦੇਖਦੇ ਆ ਨੀਲੀ ਦੇ ਵਿੱਚ, ਤੇ ਨੀਲੀ ਦੀ ਇਹ ਝੋਟੀ ਆ, ਮਗਰਲੇ ਖੁਰ ਧੋਤੇ ਆ, ਠੀਕ ਆ ਜੀ। ਤੇ ਬਹੁਤ ਖੂਬਸੂਰਤ ਥਣ ਭਾਂਡੇ ਦੀ। ਆਹ ਦੇਖੋ ਜੀ, ਥੋੜਾ ਜਿਹਾ ਵੀਰ ਕਾਲੇ ਅੱਗੇ ਅੱਗੇ ਤੋਰ ਲਿਆ ਜੀ, ਇੱਥੇ ਖਿਲਾਰ ਲਿਆ ਜੀ ਮਾੜਾ ਜਿਹਾ ਚਾਨਣੇ। ਲਓ ਜੀ, ਠੀਕ ਆ ਜੀ। ਸੋ ਆਹ ਦੇਖੋ, ਠੀਕ ਆ। ਸੋ ਇਹ ਵੀ ਦੋਸਤੋ ਤਿਆਰੀ ਵਾਲੀ ਆ, ਠੀਕ ਆ ਜੀ। ਤਿਆਰੀ ਤੋਂ ਭਾਵ ਵੀ 5 6 6 ਦਿਨ, 30 ਮਈ ਨੂੰ ਦਿਨ ਪੂਰੇ ਆ। ਤੇ ਤਕਰੀਬਨ ਇੱਥੇ ਕੁ ਉੱਪਰ ਜੇ ਜਿਹੋ ਜੀ ਰਾਜੀ ਆ ਤੇ ਉਮੀਦ ਕਰਦੇ ਆ ਵੀ ਉੱਪਰ ਕੋਈ 2-4 ਦਿਨ ਲੈ ਕੇ ਪਸ਼ੂ ਸੂਪੇ, ਠੀਕ ਆ।
ਝੋਟੀ ਪੂਰੀ ਸਾਫ ਜੇ।
ਹਾਂ ਲਓ ਜੀ, ਸੋ ਝੋਟੀ
12 ਕਿਲੋ ਦੁੱਧ ਆਂਦੇ ਵੀਰ ਹੁਣੇ ਆਂਦੇ ਪਹਿਲੇ ਸੂਏ ਚ ਹੋਇਆ ਆਪਾਂ 12 ਕਿਲੋ।
ਪਹਿਲਣ ਦਾ,
ਹਾਂਜੀ, ਪਹਿਲੇ ਸੂਏ 12 ਕਿਲੋ ਦੁੱਧ ਚ ਹੋਇਆ ਜੇ। ਐਰ ਕਿ ਦੂਜੇ ਸੂਏ ਸੂਣੀ ਜੇ।
ਠੀਕ ਆ ਜੀ, ਠੀਕ ਆ। ਲਓ ਦੋਸਤੋ, ਐਰਕੀ ਦੂਜਾ ਸੂਆ ਤੇ ਪਹਿਲਣ ਦਾ 12 ਲੀਟਰ ਦੁੱਧ ਚਵਾਇਆ ਇਹਨੇ ਕਰਮਾਂ ਵਾਲੀ ਨੇ, ਜਿੱਥੋਂ ਵੀ ਆਈ ਆ ਉੱਥੋਂ ਦਾ ਵੇਰਵਾ, ਠੀਕ ਆ ਜੀ। ਤੇ ਇਹ ਕਾਲੇ ਵੀਰ ਕਿੰਨੇ ਕ ਰੇਟ ਦੀ ਆ ਫਿਰ?
ਇਹਦਾ ਰੇਟ ਭਾਵੇਂ 1.10 ਕਰ ਲਈਏ, ਭਾਵੇਂ 1.15 ਕਰ ਲਈਏ, 1.5 ਦੇ ਵਿੱਚ ਆਪਾਂ ਛੋੜ ਕਰ ਦਾਂਗੇ।
ਹਾਂਜੀ, 1.5 ਚੋਂ।
ਹਾਂਜੀ, ਝੋਟੀ ਪੂਰੀ ਸਾਫ ਜੇ।
ਲਓ ਜੀ, ਲਓ ਵੀ 1,05,000 ਦੇ ਵਿੱਚੋਂ ਭਰਾਵੋ ਛੋਟ ਹੋ ਜਾਊਗੀ। ਤੇ ਬਾਕੀ ਰੇਟ ਤੁਸੀਂ ਵੇਖਦੇ ਚੱਲਿਓ, ਠੀਕ ਆ ਜੀ। ਰੇਟ ਬਹੁਤ ਵਧੀਆ ਜਾਇਜ਼ ਰੇਟ ਆ। ਬਾਕੀ ਪਸ਼ੂ ਬਹੁਤ ਚੰਗੇ ਆ, ਠੀਕ ਆ ਜੀ। ਮੱਝਾਂ ਝੋਟੀਆਂ ਸਾਰੀਆਂ ਖੂਬਸੂਰਤ, ਹਾਂ ਚੰਗੇ ਪਸ਼ੂ ਆ।
ਪਸ਼ੂ ਸਾਰੇ ਆਪਣੇ ਦੇ ਵਿੱਚ ਹੀ ਨਸਲ ਦੇ ਜੇ, ਕੋਈ ਮੱਝ ਨਹੀਂ ਮਾੜੀ, ਸਾਰੀਆਂ ਮੱਝਾਂ ਵੱਡੀਆਂ ਜੇ।
ਲਓ ਜੀ, ਲੈ ਵੀ ਵੀਰ ਕਾਲੇ, ਅੱਗੇ ਜਿਹੜੀ ਤਕਰੀਬਨ ਦੋ ਗੱਭਣ ਸੀ, ਇਸ ਤੋਂ ਬਾਅਦ ਜਿਹੜੀਆਂ ਮੱਝਾਂ ਝੋਟੀਆਂ ਸੂਈਆਂ ਉਹਨਾਂ ਦੇ ਵਿੱਚੋਂ ਆਹ ਝੋਟੀ ਆ ਗਈ ਆਪਣੇ ਕੋਲ ਪਹਿਲੇ ਨੰਬਰ ਤੇ ਸੂਈ ਜਿਹੜੀ। ਇਹ ਪਹਿਲਣ ਸੂਈ ਹੈ ਕਿ ਦੂਜਾ?
ਹਾਂਜੀ। ਨਹੀਂ ਨਹੀਂ ਵੀਰ ਜੀ, ਇਹ ਪਹਿਲੇ ਸੂਏ ਸੂਈ ਜੇ, ਮੂੰਹ ਹਲੇ ਚੌਗੀ ਜੇ।
ਹਾਂਜੀ, ਚਾਰ ਦੰਦ।
ਤੇ ਹਾਂਜੀ, ਪਰਸੋਂ ਸੂਈ ਜੇ।
ਅੱਛਾ ਜੀ।
ਹਾਂਜੀ, ਹਲੇ ਬੌਲਾ ਜੇ 6 7 8 ਕਿਲੋ, 7-8 ਕਿਲੋ ਬੌਲਾ ਹੋਊਗਾ ਵੀਰ ਜੀ।
ਲਓ ਜੀ, 7-8 ਕਿਲੋ ਬੌਲਾ ਆਇਆ ਦੋਸਤੋ, ਪਰਸੋਂ ਦੀ ਸੂਈ ਆ, ਪਰਸੋਂ ਦੀ ਸੂਈ ਆ, 8 ਕਿਲੋ, 8-7 ਕਿਲੋ ਦਾ 8 ਕਿਲੋ ਬੌਲਾ, ਠੀਕ ਆ।
ਝੋਟੀ ਪੂਰੀ ਵੱਡੀ ਜੇ ਵੀ। ਹਾਂਜੀ।
ਤੇ ਬੱਚਾ ਮਗਰ ਤੇ ਕੀ ਆ ਗਿਆ?
ਬੱਚਾ ਵੀਰ ਜੀ ਕੱਟਾ ਜੇ।
ਇਹੋ ਮਗਰ ਕੱਟਾ।
ਹਾਂਜੀ, ਇਹੋ ਇਹੋ ਹੀ।
ਲਓ ਜੀ, ਇਹ ਮਗਰ ਕੱਟਾ। ਅੱਜ ਤੀਜਾ ਦਿਨ ਹੈ ਜੀ।
ਹਾਂਜੀ।
ਲਓ ਜੀ, ਆਹ ਵੇਖੋ, ਠੀਕ ਆ। ਸੋ ਤੀਜਾ ਦਿਨ ਹੈ ਅੱਜ, ਆਹ ਮਗਰ ਕੱਟਾ। ਤੇ ਪਹਿਲਣ ਇਹ ਕੱਟੀ ਸੂਈ ਆ ਦੋਸਤੋ, ਪਹਿਲਣ ਝੋਟੀ ਸੂਈ ਹੈ, ਮੂੰਹੋਂ ਚੌਗੀ ਆ, ਚਾਰ ਦੰਦ। ਤੇ ਕੱਦ ਤੁਸੀਂ ਉਹ ਵੇਖ ਕੇ ਚੈੱਕ ਕਰ ਲਓ, ਮੈਂ ਥੋੜਾ ਦੂਰੀ ਤੋਂ ਤੁਹਾਨੂੰ ਦਿਖਾ ਦਿੰਦਾ ਤਾਂ ਜੋ ਦੋਸਤੋ ਵਧੇਰੇ ਸਮਝ ਆ ਜੇ। ਤੇ ਜਿਹੜੀ ਨਾਲ ਖੜੀ ਮੱਝ ਇਹ ਵੀ ਚੰਗੇ ਵੱਡੇ ਕੱਦ ਕਾਠ ਦੀ ਹੈ, ਬਿਲਕੁਲ ਇਹਦੇ ਬਰਾਬਰ ਇਸ ਝੋਟੀ ਦਾ, ਇਸ ਕੱਟੀ ਦਾ ਕੱਦ ਕਾਠ ਆ। ਤੇ ਬਾਕੀ ਕਾਲੇ ਵੀਰ 8 ਕਿਲੋ ਬੌਲਾ ਤੁਸੀਂ ਚੋਇਆ,
ਹਾਂਜੀ ਹਾਂਜੀ ਵੀਰ ਜੀ, 8 ਕਿਲੋ ਬੌਲਾ ਹੋਊ, ਭਾਵੇਂ ਕੋਈ ਦੋ ਟਾਈਮ ਚੋਲੇ ਆਪਣੇ ਨੂੰ।
ਤੇ ਚੋਣ ਚਾਣ ਕਿੱਦਾਂ ਨਿਕਲੀ ਫਿਰ?
ਚੋਣ ਇੱਕ ਨੰਬਰ ਵੀਰ ਜੀ, ਐ ਸੀਲ ਪੂਰੀ ਜੇ, ਠੰਡੀ ਜੇ।
ਠੀਕ ਹੈ ਜੀ।
ਹਾਂਜੀ।
ਤੇ ਹੈ ਵੀ ਬਿਲਕੁਲ ਪੋਲੀ ਐ ਕਰਕੇ।
ਹਾਂ, ਪੋਲੀ ਪੂਰੀ ਵੀਰ ਜੀ, ਪਿਓਰ ਮੋਹਰਾ ਨਸਲ ਦੀ ਜੇ, ਜੈਡ ਬਲੈਕ।
ਠੀਕ ਹੈ ਜੀ। ਲਓ ਵੀ, ਲਓ ਦੋਸਤੋ, ਬਾਕੀ ਕਾਠੀ ਕੂਠੀ ਤੁਸੀਂ ਚੈੱਕ ਕਰੋ, ਕੱਦ ਬਹੁਤ ਉੱਚਾ, ਵੱਡੇ ਕੱਦ ਵਿੱਚ ਆ, ਠੀਕ ਆ। ਤੇ ਲੰਬੀ ਲੰਬੀ ਵੀ ਸਪੈਸ਼ਲ ਆ, ਤੇ ਪੂਰੀ ਦਰਸ਼ਨੀ ਝੋਟੀ ਆ, ਕੋਈ ਛੋਟੀ ਨੀ ਗੀ, ਚੌੜੇ ਪਿੱਠ ਪੁੜੇ ਦੇ ਵਿੱਚ ਆ।
ਹਾਂਜੀ।
8 ਕਿਲੋ ਬੌਲਾ ਹੁਣ ਕੱਢਿਆ ਵੀਰਾਂ ਦਾ ਵੀ 8 ਕਿਲੋ ਬੌਲੇ ਤੇ ਚੱਲ ਰਹੀ ਆ, ਮਗਰ ਕੱਟਾ ਮੇਲ ਕਾਫ। ਤੇ ਲਿਆ ਵੀਰ ਕਾਲੇ ਖੋਲ ਕੇ ਇਹਨੂੰ ਮਾੜਾ ਦਿਖਾਈਏ ਤੋੜ ਕੇ। ਆਹ ਮਗਰ ਕੱਟਾ, ਠੀਕ ਆ ਜੀ, ਇਹ ਮੇਲ ਕਾਫ ਆ। ਸੋ ਝੋਟੀ ਚੰਗੀ ਆ, ਠੀਕ ਆ ਜੀ। ਬਾਕੀ ਝੋਟੀ ਚੰਗੀ ਆ, ਮੁਰ੍ਹਾ ਦੇ ਵਿੱਚ ਆ ਜਾਂਦੀ ਤਕਰੀਬਨ। ਬਾਕੀ ਪੂਰਾ ਬਾਡੀ ਸਟਰਕਚਰ, ਸਿੰਗੀ ਸੁੰਗੀ ਪੂਰੀ ਤੁਹਾਨੂੰ ਆਪਾਂ ਦਿਖਾਉਣੇ ਆ ਬਾਹਰ ਤੋੜ ਕੇ। ਆ ਲਓ ਜੀ।
ਅੱਛਾ, ਪੂਰੀ ਔਲ ਜੀ ਕਰਦੀ ਨਾ।
ਹੂੰ ਹੂੰ
ਆਇਆ ਪੁੱਤ। ਝੱਬੂ ਦੀ ਕਰਦੀ ਔਲ।
ਆ ਝੱਬੂ ਫਿਰ ਪਹਿਲਾਂ ਪਾਇਆ ਪੋਇਆ ਨਹੀਂ ਹੋਣਾ ਕਿਤੇ।
ਹਾਂਜੀ ਹਾਂਜੀ।
ਆ ਠੀਕ ਹੈ ਜੀ।
ਆਇਆ ਆਇਆ ਪੁੱਤ। ਝੋਟੀ ਵੀ ਵੱਡੀ ਪੂਰੀ।
ਹਾਂ ਅੱਛਾ, ਤੇ ਕਾਲੇ ਵੀਰ ਇਹ ਵੀ ਉਧਰ ਦੀ ਆਪਣੇ ਫਰੀਦਕੋਟ ਮੁਕਤਸਰ ਵਾਲੀ ਸਾਈਡ ਦੀ ਹੈ।
ਉਧਰ ਦੀ ਵੀਰ ਜੀ। ਹਾਂਜੀ ਹਾਂਜੀ, ਆਪਣੀ ਇੱਕ ਮੱਝ ਵੀ ਨਹੀਂ ਵੀਰ ਜੀ ਇੱਧਰ ਦੀ, ਸਾਰੀਆਂ ਮੱਝਾਂ ਆਪਣੀਆਂ ਉਧਰ ਦੀਆਂ, ਅੜੀਆਂ ਅੜੀਆਂ ਮੱਝਾਂ ਇੱਧਰ ਤੁਹਾਨੂੰ ਪਤਾ ਕਿੱਥੇ।
ਠੀਕ ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਵੱਡੀ ਝੋਟੀ, ਪਹਿਲਾ ਸੂਆ ਪੂਰੀ।
ਲਓ ਵੀ ਦੋਸਤੋ ਵੇਖੋ, ਠੀਕ ਆ ਜੀ। ਤੇ ਬਿਲਕੁਲ ਚਬਾਰੇ ਵਿੱਚ ਜਿੱਡੀ ਝੋਟੀ ਆਪਾਂ ਕਹਿ ਦਿੰਦੇ ਵੀ ਪੂਰੇ ਵੱਡੇ ਕੱਦ ਕਾਠ ਤੇ, ਠੀਕ ਆ। ਅਜੇ ਝੋਟੀ ਦੰਦਾਂ ਦੇ ਵਿੱਚ ਆ, ਦੰਦਾਂ।
ਦੁੱਧ 12 ਕਿਲੋ, 12 ਕਿਲੋ ਦੁੱਧ ਦਊਗੀ ਅੱਜ ਤੋਂ 10 ਦਿਨਾਂ ਨੂੰ, ਹਲੇ ਸਾਂਭਣ ਵਾਲੀ ਜੇ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਸੋ 12 ਕੁ ਲੀਟਰ ਵੀਰਾਂ ਦਾ ਵੀ ਦੁੱਧ ਚਵਾਉਣਾ ਚਾਹੀਦਾ। ਸੋ ਝੋਟੀ ਚੰਗੀ ਆ ਭਰਾਵੋ ਤੇ ਪਹਿਲਣ ਝੋਟੀ ਆ। ਬਾਕੀ ਇਹੋ ਜਿਹੀਆਂ ਝੋਟੀਆਂ ਬਿਲਕੁਲ ਜਵਾਨ ਹੁੰਦੇ ਤੱਕ ਦੋਸਤੋ ਪਸ਼ੂ ਬਹੁਤ ਕੱਦ ਕਰੂਗਾ, ਠੀਕ ਆ। ਆਉਣ ਵਾਲੇ ਸਮੇਂ ਦੇ ਵਿੱਚ ਕਰਮ ਵਾਲੀ ਦੂਜੇ ਤੀਜੇ ਸੂਬੇ ਤੱਕ ਜਾਂਦੇ ਜਾਂਦੇ ਸੋਹਣਾ ਕੱਦ ਹੋਰ ਕਰੂਗੀ। ਬਾਕੀ ਵੱਡੇ ਕੱਦ ਕਾਠ ਦੇ ਵਿੱਚ ਅੱਜ ਬਹੁਤ ਵਧੀਆ, ਠੀਕ ਆ। ਤੇ ਇਹਦਾ ਮੁੱਲ ਕਾਲੇ ਕੀ ਕਰਦਾ ਵੀਰ?
ਇਹਦਾ ਮੁੱਲ ਵੀਰ ਜੀ ਆਪਾਂ ਭਾਵੇਂ 1.10 ਕਰ ਲਈਏ, ਇਹ ਵੀ 1.5 ਦੀ ਦੇ ਦਾਂਗੇ।
ਹਾਂਜੀ, 1.5 ਦੀ।
ਹਾਂਜੀ, 1.5 ਚੋਂ ਵੀ 2000 ਛੋਟ ਕਰ ਦਾਂਗੇ।
ਲਓ ਜੀ, ਠੀਕ ਹੈ ਜੀ,
ਝੋਟੀ ਬਾਕੀ ਜੇ ਕੋਈ ਵੀਰ ਲੈ ਜਾਊਗਾ ਨਾ ਸਾਹਮਣਾ, ਦੁੱਧ 12 ਕਿਲੋ ਪਹਿਲਾਂ ਦਊਗੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਵੀ 1,05,000 ਦੀ ਦੋਸਤੋ ਦਿੱਤੀ ਜਾਊਗੀ।
ਕੱਦ ਕੁੱਦ ਪੂਰਾ ਫੁੱਲ ਜੇ।
ਸੋ ਝੋਟੀ ਤੁਸੀਂ ਦੇਖ ਲਈ ਆ, ਪੂਰੇ ਬੰਦੇ ਜਿਹੜਾ ਕੱਦ ਆ ਵੀ ਇੱਕ 6 ਫੁੱਟ ਦਾ ਬੰਦਾ ਕੋਲੇ ਵੀ ਖੜ ਜੇ ਤੇ ਵੀ ਪੂਰੀ ਵੱਡੀ ਆ, ਠੀਕ ਹੈ ਜੀ,
ਹਾਂਜੀ, ਚੋਣ ਇੱਕ ਨੰਬਰ ਐ, ਠੰਡੀ ਸੀਲ ਪੂਰੀ ਜੇ। ਹਾਂ, ਪੂਰੀ ਸੀਲ ਜੇ। ਚੋਣ ਇੱਕ ਨੰਬਰ ਐ, ਪੋਲੀ ਪੂਰੀ।
ਠੀਕ ਹੈ ਜੀ। ਤੇ ਕਾਲੇ ਅੱਗੇ ਵੀਰ ਜਿਹੜੀ ਆਪਣੇ ਕੋਲ ਇਹ ਹੈਗੀ ਚੌਥੇ ਨੰਬਰ ਤੇ ਆਹ ਮੱਝ,
ਹਾਂਜੀ, ਇਹ ਵੀਰ ਜੀ ਯਾਰ ਕਿ ਤੀਜਾ ਸੂਆ ਸੂਈ ਜੇ।
ਤੀਜਾ ਸੂਆ, ਇਹਨੂੰ ਅੱਜ ਦਿਨ ਕਿੰਨੇ ਹੋ ਗਏ?
ਹਾਂਜੀ, ਇਹਨੂੰ ਵੀ ਜੀ ਅੱਜ 8 ਦਿਨ ਹੋ ਗਏ ਸੂਈ ਨੂੰ।
ਲਓ ਜੀ 8।
ਇਹ ਥੱਲੇ ਵੀ ਹੋਊਗਾ 12, ਆਪਾਂ 11 ਕਿਲੋ ਦੱਸਾਂਗੇ, ਹੋਊਗਾ 12 ਕਿਲੋ ਦੁੱਧ।
ਅੱਛਾ ਜੀ, ਠੀਕ ਹੈ ਜੀ।
ਇਹ ਵੀ ਪੂਰੀ ਵੱਡੀ ਮੱਝ ਜੇ।
ਲਓ ਵੀ 8 ਕੁ ਦਿਨਾਂ ਦੀ ਦੋਸਤੋ ਸੂਈ ਆ। ਕੱਦ ਇਹਦਾ ਵੀ ਫੁੱਲ ਬੜਾ ਫੁੱਲ ਵੱਡਾ ਕੱਦ ਆ। ਤਾਂ ਤੀਜਾ ਸੂਆ, ਠੀਕ ਆ ਜੀ, ਤੀਜਾ ਸੂਆ, 12 ਕਿਲੋ ਦੁੱਧ ਹੋਵੇ ਨਾ ਹੋਵੇ ਤੇ 11 ਕਿਲੋ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਬਾਕੀ ਹੁਣ ਟਾਈਮ ਜਿਹੜਾ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਹਾਂ, ਕੋਈ 4 ਵਜੇ ਦਾ ਸਮਾਂ ਹੈ। ਤੇ ਚਵਾਈ ਕਾਲੇ ਬਾਈ ਕਿੰਨੇ ਤੋਂ ਕਿੰਨੇ ਵਜੇ ਕਰਦੇ ਪਏ ਜੀ?
ਚੋਣ ਵਿੱਚ ਜੀ ਸਵੇਰੇ 5:30 ਚੋਣੇ ਤੇ ਇਸ ਵੇਲੇ 5:30।
5:30 ਤੋਂ 5:30।
ਹਾਂਜੀ, 5:30 5:30।
ਠੀਕ ਹੈ ਜੀ। ਲਓ ਵੀ ਦੋਸਤੋ ਚੋਣ ਚਾਣ ਜਿਹੜਾ,
ਚੋਣ ਇਹ ਵੀ ਇੱਕ ਨੰਬਰ ਐ, ਪੂਰੀ ਪੋਲੀ ਜੀ।
ਠੀਕ ਆ, 5:30 ਤੋਂ 5:30 ਚਵਾਈ ਆ। ਬਾਕੀ ਕੋਈ ਵੀਰ ਟਾਈਮ ਤੋਂ ਟਾਈਮ 2 ਟਾਈਮ ਚੋਲੇ, ਠੀਕ ਆ ਜੀ। 12 ਕਿਲੋ ਵੈਸੇ 11 ਕਿਲੋ ਵੀਰਾਂ ਦਾ ਵੀ ਬਿਲਕੁਲ ਆਪਦੀ ਤਸੱਲੀ ਕਰਕੇ ਲੈ ਜੇ, ਕਿਲੋ ਪਾਈਆ ਖੰਡ ਵੱਧ ਨਾ ਨਿਕਲੇ ਫਿਰ ਸਵਾਦ ਕੀ ਆਇਆ, ਠੀਕ ਆ। ਬਾਕੀ ਫੇਸ ਫੂਸ ਕੁਆਲਿਟੀ ਵੇਖੋ,
ਇਹ ਵੀ ਪੂਰੀ ਕਾਲੀ ਸ਼ਾਹ, ਇਹ ਪੂਰੀ ਮੋਹਰਾ ਦੀ ਜੀ।
ਠੀਕ ਆ। ਆਹ ਦੇਖੋ ਜੀ, ਠੀਕ ਆ। ਸੋ ਥਣ ਭਾਂਡਾ ਬਹੁਤ ਖੂਬਸੂਰਤ ਆ, ਬਿਲਕੁਲ ਫੁੱਟਬਾਲ ਵਰਗਾ ਲੇਵਾ।
ਹਾਂਜੀ,
ਤੇ ਬੱਚਾ ਮਗਰ ਕਟਾ ਕੱਟੀ ਇਹਦੇ ਮਗਰ ਕਟਾ ਜੀ, ਠੀਕ ਆ।
ਬੱਚਾ ਵੀ ਜੀ ਇਹਦੇ ਮਗਰੇ ਕਟਾ ਜੇ, ਆਹ ਕਟਾ ਜੇ ਇਹਦਾ।
ਇਹਦੇ ਮਗਰ ਵੀ ਮੇਲ ਕਾਫ ਆ ਦੋਸਤੋ, 8 ਕੁ ਦਿਨਾਂ ਦਾ ਬਿਲਕੁਲ ਕੂਲਾ ਬੱਚਾ। ਆਹ ਵੇਖੋ ਜੀ, ਠੀਕ ਆ ਜੀ, ਬਿਲਕੁਲ ਕੂਲਾ ਬੱਚਾ ਮਗਰ ਕਟਾ ਮੇਲ ਕਾਫ, ਠੀਕ ਹੈ ਜੀ। ਤੇ ਬਾਕੀ ਇੱਕ ਇਹ ਵੀ ਦੱਸ ਦਈਏ ਕਾਲੇ, ਬਾਕੀ ਚੋਣ ਚਾਣ ਕਿੱਦਾਂ ਵੀਰ? ਪੋਲੀ ਬਿਲਕੁਲ ਇਹ ਵੀ,
ਚੋਣ ਵੀ ਜੀ ਐ ਇੱਕ ਨੰਬਰ ਚੋਣ, ਨਾ ਕੋਈ ਭੂਰ ਨਾ ਕੋਈ ਛੱਟਾ, ਆਪਾਂ ਐ ਪਾਸ ਕਰਕੇ ਲਿਆਉਂਦੇ, ਚੋਣ ਇੱਕ ਨੰਬਰ ਹੋਊਗੀ।
ਠੀਕ ਹੈ ਜੀ। ਲਓ ਜੀ, ਸੋ ਚੋਣ ਚਾਣ ਦੋਸਤੋ ਇੱਕ ਨੰਬਰ ਆ, ਠੀਕ ਆ।
ਚੋਣ ਨਹੀਂ ਆਪਣੀ ਕੋਈ ਟੈਨਸ਼ਨ, ਚੋਣ ਐ ਪੂਰੀ ਪੋਲੀ ਆ,
ਤੇ ਬਿਲਕੁਲ ਐਨ ਠੰਡਾ ਕਰਕੇ ਜਿਹੜਾ 11 ਕਿਲੋ ਦੁੱਧ ਕੋਈ ਮਿਣ ਕੇ ਆਪਦੀ ਤਸੱਲੀ ਕਰ ਲੇ, ਠੀਕ ਆ।
ਪੂਰੀ ਵੱਡੀ ਮੱਝ ਜੇ। ਹਲੇ ਦੁੱਧੋਂ ਹੋਰ ਵਾਜੂਗੀ, ਹਲੇ ਮੈਲਾ ਮੂਲਾ ਮਾਰ ਕੇ ਦੁੱਧੋਂ ਵੱਧ ਜਾਣਾ ਇਹਨੇ, ਦੁੱਧ 13-14 ਕਿਲੋ ਦੇ ਦੂਗੀ।
ਠੀਕ ਆ ਜੀ, ਠੀਕ, ਠੀਕ ਆ। ਤੇ ਲਿਆਓ ਵੀਰ ਕਾਲੇ ਇਹ ਵੀ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਿਓ। ਸੋ ਦੁੱਧ ਦੋਸਤੋ ਬਿਲਕੁਲ ਹਜੇ ਤਾਜ਼ਾ ਸੂਆ ਹੈ, ਪੀਕ ਤੇ ਪਸ਼ੂ ਨੇ ਚੱਲਣਾ, ਹਜੇ ਮੈਲੇ ਤੋਂ ਚੱਲਣਾ, ਠੀਕ ਆ। ਤੇ ਦੁੱਧ ਵਧਣਗੀਆਂ ਕਰਮਾਂ ਵਾਲੀਆਂ, ਹਜੇ ਦਿਨ ਥੋੜੇ ਥੋੜੇ ਹੋਏ ਆ ਸੂਈਆਂ ਨੂੰ। ਆਹ ਦੇਖੋ ਜੀ,
ਇਹ ਵੀ ਮੱਝ ਪੂਰੀ ਵੱਡੀ ਹੈ ਵੀਰ ਜੀ, ਕੱਦ ਪੂਰਾ ਫੁੱਲ ਇਹਦਾ।
ਲਓ ਵੀ ਕਰੋ ਚੈੱਕ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ, ਠੀਕ ਹੈ ਜੀ। ਸੋ ਚੰਗੀ ਮਿਲਕਿੰਗ ਕਰਾ ਲਈ ਹੈ। ਅਡਰ ਵੀ ਬਿਲਕੁਲ ਕੰਪੈਕਟ ਅਡਰ ਦੇ ਵਿੱਚ ਆ, ਫਿਕਸ ਜਾਂ ਥਣ ਭਾਂਡਾ, ਠੀਕ ਹੈ ਜੀ। ਕੋਈ ਢਲਕਾਂ ਲੇਵਾ ਨਹੀਂਗਾ, ਬਿਲਕੁਲ ਫਿਕਸ ਅਡਰ। ਥਣ ਥੁਣ ਪੂਰਾ ਮੁੱਠੀ ਹੱਥੀਂ ਚਵਾਈ ਆ। ਲਓ ਜੀ, ਠੀਕ ਹੈ। ਸੋ ਬਹੁਤ ਵਧੀਆ ਦੋਸਤੋ, ਚੰਗੀ ਮੱਝ ਆ, ਠੀਕ ਹੈ ਜੀ। ਚੰਗੇ ਦੁੱਧ, ਚੰਗੇ ਮਿਲਕ ਵਾਲੀ ਤੇ ਸੋਹਣੇ ਭਾਂਡੇ ਦੇ ਵਿੱਚ, ਠੀਕ ਹੈ ਜੀ। ਪੂਰਾ ਖਬਰਦਾਰ ਥਣ ਦੇ ਦਾ।
ਇਹਦਾ ਕੱਦ ਪੂਰਾ ਫੁੱਲ ਜੇ।
ਆ ਨਹੀਂ, ਵੱਡੇ ਕੱਦ ਕਾਠ ਦੇ ਵਿੱਚ, ਕੱਦ ਸਾਰੀਆਂ ਮੱਝਾਂ ਦੇ ਵੈਸੇ ਬਰਾਬਰ ਹੀ ਇੱਕੋ ਜਿਹੇ ਆ।
ਉਹ ਵੇਖ ਲਓ। ਹਾਂਜੀ, ਕੱਦ ਸਾਰੀਆਂ ਦੇ ਇੱਕੋ ਜਿਹੇ।
ਤੇ ਕਾਲੇ ਦਾ ਮੁੱਲ ਵੀ ਦੱਸ ਦੇ ਵੀਰ, ਕੀ ਕਰਦਾ ਫਿਰ?
ਇਹਦਾ ਮੁੱਲ ਵੀਰ ਭਾਵੇਂ 1.10 ਕਰ ਲਈਏ, ਭਾਵੇਂ 1.15 ਕਰ ਲਈਏ, ਇਹ ਵੀ 1.5 ਦੀ ਦੇ ਦਾਂਗੇ।
ਹਾਂਜੀ, ਇਹ ਵੀ 1.5 ਦੀ।
ਹਾਂਜੀ,
ਲਓ ਵੀ ਦੋਸਤੋ, ਲੁੱਟ ਲਿਓ ਮੇਲਾ ਦੋਸਤੋ, ਵੀ ਪਸ਼ੂ ਸਾਰੇ ਇੱਕੋ ਜਿਹੇ ਰੇਟ ਦੇ ਵਿੱਚ ਆ ਤੇ ਬਿਲਕੁਲ ਸੱਜਰ ਸੂਆ ਪਸ਼ੂਆਂ ਦਾ ਤੇ ਸੱਜਰ ਸੂਣ ਵਾਲੇ ਆ।
ਮੱਝ ਪੂਰੀ ਵੱਡੀ ਏ।
ਤੇ ਰੇਟ ਕਮੈਂਟਾਂ ਦੇ ਵਿੱਚ ਜਰੂਰ ਦੱਸ ਦਿਓ, ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸੋਚ ਆ, ਠੀਕ ਆ ਜੀ। 1,05,000 ਦੀ ਇਹ ਵੀ ਤੁਹਾਨੂੰ ਮਿਲ ਜੂਗੀ। ਤੀਜਾ ਸੂਆ ਸੂਈ ਮੱਝ, 11 ਕਿਲੋ 12 ਕਿਲੋ ਦੁੱਧ ਬਿਲਕੁਲ ਹਾਜ਼ਰ। ਤੇ ਕਾਲੇ ਵੀਰ, ਇੱਕ ਆਪਣੇ ਕੋਲ ਜਿਹੜੀ ਆ ਵੱਡੀ ਮੱਝ ਆ ਖੜੀ ਆ,
ਇਹ ਥੱਲੇ ਵੀਰ ਜੀ 14 ਕਿਲੋ ਦੁੱਧ ਜੇ ਹੋਊਗਾ 15 ਹੀ, ਪਰ ਆਪਾਂ 14 ਕਰਕੇ ਦਵਾਂਗੇ।
ਦੁੱਧ ਦਾ ਤਾਂ ਤੁਸੀਂ ਚੰਗਾ ਦੱਸਣ ਡਏ ਵੈਸੇ ਵੀ 14 ਕਿਲੋ ਜਿਹੜਾ ਬਿਲਕੁਲ 14 ਬਿਲਕੁਲ ਉਹਨੂੰ ਮੌਕੇ ਤੇ ਤਿਆਰ ਜਿਹੜਾ।
ਇਹ ਵੀ ਪੂਰੀ ਵੱਡੀ ਮੱਝ ਜੇ। ਹਾਂਜੀ, ਦੋ ਟਾਈਮ ਭਾਵੇਂ ਕੋਈ ਚੋਲੇ, ਭਾਵੇਂ ਤਿੰਨ ਟਾਈਮ ਚੋਲੇ।
ਲਓ ਜੀ, ਸੋ ਮੱਝ ਦੋਸਤੋ ਤੁਸੀਂ ਵੇਖੋ, ਠੀਕ ਆ ਜੀ, ਤਕਰੀਬਨ ਫੁੱਲ ਵੱਡੀ ਮੱਝ ਆ, ਚੰਗੇ ਵੱਡੇ ਕੱਦ ਕਾਠ ਦੇ ਵਿੱਚ, ਵਜਨ ਲੋਡ ਪੂਰਾ, ਠੀਕ ਆ। ਇਹਨੂੰ ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਹਾਂਜੀ, ਇਹਨੂੰ ਸੂਈ ਨੂੰ ਵੀਰ ਅੱਜ 20 ਦਿਨ ਹੋ ਗਏ ਹੋਣਗੇ।
20 ਕੁ ਦਿਨ ਹੋ ਗਏ ਆ।
ਹਾਂ, ਆਪਾਂ ਐਵੇਂ ਆਖੀਏ ਪਰਸੋਂ ਸੂਈ, ਚੌਥ ਸੂਈ 20 ਦਿਨ।
ਲਓ ਜੀ, ਕੱਟੀ ਮਗਰ ਕੇ ਕੱਟਾ ਇਹਦੇ ਵੀ?
ਹਾਂ, ਇਹਦੇ ਮਗਰ ਕੱਟੀ ਜੇ।
ਲਓ ਜੀ, ਇਹਦੇ ਮਗਰ ਕੱਟੀ ਆ, ਠੀਕ ਆ ਜੀ। ਆਹ ਬੱਚਾ 20 ਕੁ ਦਿਨਾਂ ਦਾ ਸੂਆ, ਆਹ ਬੱਚਾ ਵੇਖ ਲਓ, ਠੀਕ ਆ ਜੀ। ਇਹ ਮਗਰ ਕੱਟੀ ਆ, ਫੀਮੇਲ ਕਾਫ। ਤੇ ਮੱਝ ਇਹ ਕਿੰਨਵੇਂ ਸੂਬੇ ਮੰਨਦੇ ਫਿਰ ਤੁਸੀਂ?
ਇਹ ਮੱਝ ਵੀ ਜੀ ਤੀਸਰੇ ਸੂਏ ਜੇ।
ਤੀਸਰੇ ਸੂਬੇ, ਠੀਕ ਹੈ ਜੀ।
ਹਾਂਜੀ
ਤੇ 14 ਕਿਲੋ ਦੁੱਧ ਬਹੁਤ,
ਹਾਂਜੀ, 14 ਕਿਲੋ ਦੁੱਧ ਪੂਰਾ ਹੋਊਗਾ 15, ਪਰ ਆਪਾਂ 14 ਕਰਕੇ ਦੇਵਾਂਗੇ।
ਠੀਕ ਹੈ ਜੀ,
ਮੱਝ ਵੀ ਵੇਖ ਲਓ ਸਾਰੀਆਂ ਮੱਝਾਂ ਨਾਲੋਂ ਵੱਡੀ ਜੇ।
ਬਿਲਕੁਲ। ਲਓ ਵੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਚੰਗੀ ਚੌੜੀ ਲੰਮੀ ਉੱਚੇ ਕੱਦ ਕਾਠ ਦੇ ਵਿੱਚ,
2.5 ਕਿਲੋ ਇਹਦੀ ਗਾੜੀ ਹੋਊਗੀ, 2.5 ਕਿਲੋ ਗਾੜੀ ਹੋਊ, 2.5-3 ਕਿਲੋ।
ਠੀਕ ਆ ਜੀ। ਸੋ ਨਾਰਮਲੀ ਦੋਸਤੋ ਸਾਰੇ ਵੀਰ ਜਾਣਦੇ ਆ ਵੀ ਜੇਕਰ 15-14 ਕਿਲੋ ਵਾਲਾ ਪਸ਼ੂ ਤੇ ਗਾੜ 2-2.5 ਕਿਲੋ ਹੋਣੀ ਲਾਜ਼ਮੀ ਆ। ਤੇ ਆਹ ਜਿਹੜੀ ਮੱਝ ਬਿਲਕੁਲ ਤੁਸੀਂ ਦੇਖ ਰਹੇ ਜੇ, ਠੀਕ ਆ, 20 ਕੁ ਦਿਨਾਂ ਦੀ ਸੂਈ ਆ ਤੇ 14 ਕਿਲੋ ਦੁੱਧ। ਤੇ ਇਹ ਵੀ ਕਾਲੇ ਵੀਰ ਥੋੜਾ ਤੋੜ ਦਈਏ ਇਹਨੂੰ ਵੀ, ਮਾੜਾ ਦਿਖਾ ਦਈਏ ਤੋੜ ਕੇ। ਸੋ ਚੰਗਾ ਪਸ਼ੂ ਤੁਹਾਨੂੰ ਦੋਸਤੋ, ਕਿਉਂਕਿ ਬਹੁਤੇ ਵੀਰ ਇਹ ਵੀ ਡਿਮਾਂਡ ਕਰਦੇ ਆ ਵੀ ਕੋਈ ਚੰਗੀ ਮੱਝ ਚੰਗੇ ਮਿਲਕ ਤੋਂ 15-14 ਸੇਰੀ ਚਾਹੀਦੀ ਆ, ਤਾਂ 15 14 14 ਲੀਟਰ ਵਾਲੀ ਜਿਹੜੀ ਇਹ ਮੱਝ ਬਿਲਕੁਲ ਤਿਆਰ ਤੁਹਾਨੂੰ ਦਿਖਾ ਰਹੇ ਆ ਆਪਾਂ ਲਾਸਟ ਵਿੱਚ, ਠੀਕ ਹੈ। ਆਹ ਦੇਖੋ ਜੀ, ਆਹ ਲਓ ਜੀ, ਠੀਕ ਆ।
ਮੈਂ ਪੁੱਤ।
ਕਾਲੇ ਵੀਰ, ਬਾਕੀ ਪੂਰਾ ਸਟਰਕਚਰ ਇੱਕ ਵਾਰੀ ਆਪਾਂ ਮੱਝ ਦਾ ਦਿਖਾ ਦਈਏ ਇੱਥੇ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਲੱਤਾਂ ਲੁੱਤਾਂ ਇਸੇ ਤਰ੍ਹਾਂ ਹੈਵੀ ਜਾਂਦੀਆਂ, ਭਾਰੀਆਂ ਨੇ।
ਹਾਂਜੀ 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 ਹਾਂਜੀ, ਇਹ ਲੱਤਾਂ ਇਸ ਤਰ੍ਹਾਂ ਹੀ ਆ।
ਤੇ ਸ਼ੁਰੂ ਤੋਂ ਇਸੇ ਤਰ੍ਹਾਂ ਵੇਖ ਰਹੇ।
ਹਾਂਜੀ, ਸ਼ੁਰੂ ਤੋਂ ਇਸ ਤਰ੍ਹਾਂ ਹੀ ਵੀਰ ਜੀ ਭਾਰ ਗਏ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਮੋਟੀਆਂ ਲੱਤਾਂ, ਲੈਗ ਲੁੱਗ ਤੁਹਾਨੂੰ ਦਿਖਾਉਣੇ ਆਪਾਂ, ਮੋਟੀਆਂ ਲੈਗ ਨੇ, ਠੀਕ ਹੈ ਜੀ।
ਮੱਝ ਪੂਰੀ ਵੱਡੀ ਜੀ।
ਆਹ ਦੇਖੋ, ਠੀਕ ਆ। ਤੇ ਕੱਦ ਵਜਨ ਤੁਸੀਂ ਆਪ ਚੈੱਕ ਕਰ ਲਓ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਜੱਤ ਵਾਲੀ, ਠੀਕ ਹੈ ਜੀ। ਜੱਤ ਜੁੱਤ ਵਾਲਾਂ ਦੇ ਉੱਤੇ ਕਾਫੀ ਜ਼ਿਆਦੀ ਮੱਝ ਦੇ ਵੀ 14 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ। ਤੇ ਚੁਵਾਈ ਵੀ ਤੁਸੀਂ ਦੱਸਿਆ ਵੀ ਮੋਗਾ ਹੀ ਹੈ ਬਿਲਕੁਲ।
ਹਾਂਜੀ, ਚਵਾਈ ਇੱਕ ਨੰਬਰ ਐ, ਪੂਰੀ ਮੋਟੀ ਧਾਰ ਆਉਂਦੀ ਹੈ,
ਠੀਕ ਹੈ ਜੀ, ਠੀਕ ਆ। ਲਓ ਵੀ, ਠੀਕ ਆ। ਸੋ ਮੱਝ ਦੋਸਤੋ 14 ਕਿਲੋ ਤੇ ਚੱਲ ਰਹੀ ਹੈ। ਬਾਕੀ ਅੱਗੇ ਚੰਗੀ ਸੇਵਾ ਡਿਪੈਂਡ ਕਰਦੀ ਹੈ ਵੀ ਕੋਈ ਵੀਰ ਲੈ ਕੇ ਜਾਂਦਾ ਖਰੀਦਦਾਰ, ਚੰਗੀ ਸੇਵਾ ਕਰ ਲਓਗੇ ਤੇ ਦੁੱਧ ਚੰਗਾ ਵੀ ਤੁਸੀਂ ਚੋ ਸਕਦੇ ਜੀ, ਠੀਕ ਆ।
ਡਰਦੀ ਥੋੜੀ।
ਕੋਈ ਨਾ, ਕੋਈ ਨਾ ਜੀ। ਠੀਕ ਆ। ਤੇ ਕਾਲੇ ਇਹਦਾ ਫਿਰ ਮੁੱਲ ਵੀਰੇ ਕੀ ਕੀਤਾ?
ਇਹਦਾ ਮੁੱਲ ਵੀਰ ਜੀ ਭਾਵੇਂ ਵੇਖ ਆਖਣ ਨੂੰ ਭਾਵੇਂ 2 ਲੱਖ ਕਰੀ ਜਾਈਏ, ਉਹ ਵੀ ਥੋੜਾ ਵਾ, ਪਰ ਆਪਾਂ ਜਿਹੜੀ ਹਾਂ ਨਾ 1,30,000 ਦੀ ਮੱਝ ਦੇ ਦਾਂਗੇ।
ਹਾਂ,
30,000 ਦੀ।
1,30,000 ਦੀ।
ਹਾਂਜੀ, ਮੱਝ ਵੇਖ ਲਓ ਪੂਰੀ ਵੱਡੀ ਹੈ ਤੁਹਾਡੇ ਸਾਹਮਣੇ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਬਾਕੀ ਚਲੋ ਕੋਈ ਛੋਟ ਛਾਪਾ ਕੋਈ ਆਪਣਾ ਸੱਜਣ ਕੋਈ ਨੇੜੇ ਲੱਗਦਾ ਹੋਇਆ ਤਾਂ ਛੋਟ ਛਾਪਾ ਕਰ ਦਿਓ ਖੁੱਲਾ ਮਾਨਤਾ।
ਹਾਂਜੀ, ਉਹ ਕਰ ਦਾਂਗੇ ਕੋਈ ਨੀ। ਹਾਂਜੀ, ਮਾਨ ਤਾਨ ਕਰ ਦਾਂਗੇ ਕੋਈ ਨੀ।
ਲਓ ਜੀ, 1,30,000, 14-15 ਕਿਲੋ ਦੁੱਧ ਜਿਹੜਾ ਦੋਸਤੋ ਇਹਦੇ ਥੱਲੇ ਹਾਜ਼ਰ, 1,30,000 ਦੇ ਵਿੱਚ ਤੁਹਾਨੂੰ ਮਿਲ ਜੂਗੀ। ਸੋ ਇਹ ਜਿਹੜੇ ਪਸ਼ੂ ਆ ਦੋਸਤੋ ਅੱਜ ਜਿਹੜੇ ਵਿਕਰੀ ਦੇ ਲਈ ਅਵੇਲੇਬਲ ਨੇ, ਤਿੰਨ ਮੱਝਾਂ ਆਪਾਂ ਤੁਹਾਨੂੰ ਦਿਖਾਈਆਂ ਨੇ, ਵੱਡੇ ਕੱਦ ਬੁੱਤ ਵਾਲੀਆਂ ਨੇ, ਠੀਕ ਹੈ ਜੀ।
ਹਾਂ ਹੋਊਗਾ ਪੁੱਤ, ਡਰਦੀ ਕਾ ਤੋਂ
ਤੇ ਬਿਲਕੁਲ ਸੱਜਰ ਸੂਈਆਂ ਨੇ, ਤਾਜ਼ੀਆਂ ਸੂਈਆਂ ਨੇ। ਤੇ ਦੋ ਜਿਹੜੀਆਂ ਆਪਾਂ ਤੁਹਾਨੂੰ ਗੱਭਣ ਦਿਖਾਤੀਆਂ, ਠੀਕ ਹੈ ਜੀ, ਗਾਂ ਤਿਆਰੀ ਵਾਲੀਆਂ ਨੇ ਜੀ, ਕੋਈ ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਤੱਕ ਸੂੰਦੀਆਂ ਨੇ। ਤੇ ਆਹ ਲਓ ਜੀ, ਠੀਕ ਹੈ ਜੀ। ਸੋ ਇਹ ਵੇਰਵਾ ਅੱਜ ਇਹਨਾਂ ਪਸ਼ੂਆਂ ਦਾ। ਪਸ਼ੂ ਆਉਂਦੇ ਰਹਿੰਦੇ ਆ ਦੋਸਤੋ, ਗਿਣਤੀ ਦੇ ਵਿੱਚ ਕੋਈ 5 7 8 7 ਨਗ ਜਿਹੜੇ ਆ ਇਸ ਗਿਣਤੀ ਦੇ ਵਿੱਚ ਪਸ਼ੂ ਤੁਹਾਨੂੰ ਇੱਥੇ ਮਿਲਦੇ ਰਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ।
ਅੰਗਲ ਬੰਦ।
ਤੇ ਡੇਅਰੀ ਦੇ ਨਾਲ ਨਾਲ ਇੱਕ ਜਿਹੜਾ ਪਸ਼ੂ ਵਪਾਰ ਦਾ ਧੰਦਾ ਵੀ ਆ। ਤੇ ਆਹ ਬਾਕੀ ਤੁਸੀਂ ਪਸ਼ੂ ਅੱਜ ਦੇਖ ਲਏ, ਠੀਕ ਹੈ ਜੀ, ਤਿੰਨ ਸੂਈਆਂ, ਦੋ ਗੱਭਣ।
ਹਾਂਜੀ,
ਤੇ ਹੋਰ ਬਾਈ ਕਾਲੇ ਕੋਈ ਗੱਲਬਾਤ ਵੀਰ?
ਬਸ ਬਸ ਵਧੀਆ ਵੀਰ ਜੀ।
ਤੇ ਇੱਕ ਆਪਣੇ ਨੰਬਰ ਜ਼ਰੂਰ ਸਾਂਝੇ ਕਰ ਦਈਏ ਫਿਰ ਤੋਂ।
ਨੰਬਰ ਵੀ 8427350613, 8427350613।
ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ ਆਪਣੇ ਕੋਲ ਜੀ।
ਹਾਂਜੀ, ਇੱਕ ਨੰਬਰ ਹੋਰ ਹੈ, ਤੂੰ ਵੀ ਦੱਸ ਦੇ ਆਪਣਾ ਨੰਬਰ।
ਠੀਕ ਹੈ ਜੀ, ਬੋਲ ਦਿਓ।
90 56 62 62 03।
ਹਾਂਜੀ। ਹਾਂਜੀ। 9056 626203।
62 62 03।
ਹਾਂਜੀ, ਇਹ ਦੋਵੇਂ ਨੰਬਰ ਵੀਰ ਜੀ ਚੱਲਦੇ ਆਪਣੇ।
ਲਓ ਵੀ ਦੋਸਤੋ, ਇਹ ਵੀ ਨੰਬਰ ਵੀਰ ਦੇ ਕੋਲ ਹੈਗਾ। ਦੋਵੇਂ ਨੰਬਰ ਆਪਾਂ ਸਕਰੀਨ ਤੇ ਵੈਸੇ ਚੱਲਦੇ ਕਰ ਦਿਆਂਗੇ।
ਹਾਂਜੀ।
ਨੰਬਰਾਂ ਤੇ ਦੋਸਤੋ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਲਿਓ, ਠੀਕ ਆ ਜੀ। ਤੇ ਕਿਸੇ ਵੀਰ ਨੇ ਪਸ਼ੂ ਵੇਖਣਾ ਤੇ ਪਿੰਡ ਤੁਸੀਂ ਸਾਂਗਣੇ ਵਿਜ਼ਿਟ ਕਰਨੀ ਦੋਸਤੋ, ਠੀਕ ਆ ਜੀ। ਸਾਂਗਣਾ ਪਿੰਡ ਬਿਲਕੁਲ ਨੇੜੇ ਬੋੜੂ ਪੁਲ, ਅੰਮ੍ਰਿਤਸਰ ਸਾਹਿਬ ਦੇ ਬਿਲਕੁਲ ਨਜ਼ਦੀਕ ਆ, ਠੀਕ ਆ ਜੀ।
ਹਾਂਜੀ।
ਤੇ ਆਓ ਆਪਣੇ ਜਿੰਨੇ ਪਸ਼ੂ ਦੋਸਤੋ ਦਿਖਾਏ ਆ ਤੁਹਾਨੂੰ, ਚੋ ਕੇ ਪਸਮਾ ਕੇ ਤਸੱਲੀ ਕਰ ਸਕਦੇ ਜੇ। ਜਿਹੜਾ ਗੱਭਣ ਪਸ਼ੂ ਆ ਬਿਲਕੁਲ ਤਿੱਪ ਕੇ ਭਰਾ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਫਿਲਹਾਲ ਅੱਜ ਇਸ ਕਵਰ ਦੇ ਵਿੱਚ ਦੋਸਤੋ ਆ ਨਗ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।